ਆ ਜਾਲੀਆਂ ਹੋ ਗਈਆਂ ਕੋਠੀਆਂ ਵਾਲੀਆਂ ਜੀ, ਖੂਹੀਆਂ ਵਾਲੇ ਕੜੇ ਹੋ ਗਏ ਜੀ, ਕੱਚੇ ਖਾਲ ਵਾਲੇ ਨੱਕੇ ਹੋ ਗਏ, ਜਿਵੇਂ ਜ਼ਿਮੀਂਦਾਰਾਂ ਦੇ ਆਪਣੇ ਕੰਮ ਆਉਂਦੇ ਨੱਕੇ, ਕੱਚੇ ਖਾਲ ਵਾਲੇ, ਪੱਕੇ ਖਾਲ ਵਾਲੇ, ਠੀਕ ਹੈ।
ਹੂੰ ਹਾਂ। ਅੱਛਾ, ਆ ਆ ਗਏ ਖੂਹੀਆਂ ਦੇ ਕੜੇ।
ਇਹ ਜੀ ਖੂਹੀਆਂ ਦੇ ਕੜੇ ਜੀ,
ਅੱਛਾ, ਇੱਕ ਬਈ ਕੜਿਆਂ ਤੋਂ ਯਾਦ ਆ ਗਿਆ,
ਉਹ ਤਿੰਨ ਸੌ ਕਿਲੋਮੀਟਰ ਆਮ ਹੀ ਲਾ ਕੇ ਆਉਂਦੇ ਸਾਡੇ, ਜਿਵੇਂ ਨਕੋਦਰ ਕਾਫੀ ਲਾ ਕੇ, ਪਟਿਆਲੇ ਵਗੈਰਾ ਕਾਫੀ ਲਾ ਕੇ ਆਉਂਦੇ ਬੰਦੇ ਸਾਡੇ, ਜਾਂਦੇ ਆ।
ਤਿੰਨ ਸੌ ਕਿਲੋਮੀਟਰ, ਤਿੰਨ ਚਾਰ ਸੌ ਕਿਲੋਮੀਟਰ ਤੱਕ ਬਈ ਕਹਿੰਦਾ ਕੋਈ ਦਿੱਕਤ ਨਹੀਂ ਹੈਗੀ, ਉੱਥੇ ਅਸੀਂ ਕੰਮ ਕਰਿਆਵਾਂਗੇ ਤੇ ਜਿਹੜਾ ਕਿਰਾਇਆ ਬਸ ਉਹ ਰੇਟ ਦਾ ਵਾਧਾ ਘੱਟ ਉਸ ਹਿਸਾਬ ਨਾਲ ਮੌਕੇ ਤੇ ਹੋ ਜਾਂਦਾ।
ਹਾਂ ਹਾਂ, ਇੱਕ ਕਿਰਾਇਆ ਹੋਊਗਾ ਜੀ ਬਸ ਐਕਸਟਰਾ, ਬਾਕੀ ਦਾ ਮਟੀਰੀਅਲ ਦਾ ਜਿਹੜਾ ਰੇਟ ਆ ਉਹੀ ਹੋਊਗਾ।
ਬਈ ਕਿਸਾਨ ਵੀਰੋ, ਆਹ ਤੁਹਾਡੇ ਵਾਸਤੇ ਜਿਹੜੀ ਚੀਜ਼ ਹੈਗੀ ਹੈ ਨਾ, ਇਹ ਬਹੁਤ ਵਧੀਆ ਚੀਜ਼ ਹੈ, ਕਿਉਂਕਿ ਆਮ ਹੀ ਕੱਚੇ ਖਾਲਾਂ ਦੀ ਮਿੱਟੀ ਹੈ ਜਿਹੜੀ ਖੁਰਦੀ ਰਹਿੰਦੀ ਹੈ, ਜਿੱਥੇ ਕਿ ਖਾਸ ਕਰਕੇ ਜ਼ਮੀਨਾਂ ਉੱਚੀਆਂ ਨੀਵੀਆਂ ਹੁੰਦੀਆਂ ਮੈਨੂੰ ਲੱਗਦਾ ਨਾ, ਤਾਂ ਉਸ ਵਾਸਤੇ ਬਹੁਤ ਵਧੀਆ।
ਹਾਂਜੀ,
ਤੇ ਜਦੋਂ ਆਪਦੀ ਫਸਲ ਕੱਟਣੀ ਹੈ ਜਾਂ ਆਪਾਂ ਵਾਹਣ ਮਤਲਬ ਕਿ ਵਾਹੁਣਾ ਬੀਜਣਾ, ਤਾਂ ਉਸ ਨੂੰ ਪੱਟ ਕੇ ਜਿਹੜਾ ਆਪਦੇ ਕਮਰੇ 'ਚ ਧਰ ਦਿਓ ਜਾਂ ਕੋਠੇ ਕੋਲੇ ਲੈ ਜਾਓ ਤੇ ਆਪਦਾ ਫੇਰ ਇਹਨੂੰ ਦੁਬਾਰੇ ਵਰਤੋ ਅਗਲੇ ਸੀਜ਼ਨ ਦੇ ਵਿੱਚ।
ਗੱਲ ਹੋਵੇ ਮਾਰਕੀਟ 'ਚ ਉਹਦਾ ਫਰਮਾ ਮਿਲਦਾ ਹੋਵੇ, ਅਸੀਂ ਉਹ ਕੋਈ ਮਰਜ਼ੀ ਡਿਜ਼ਾਈਨ ਸਾਨੂੰ ਕਹੋ, ਅਸੀਂ ਤਿਆਰ ਕਰਵਾ ਦਿਆਂਗੇ।
ਹਾਂ, ਉਹ ਤਿਆਰ ਹੋ ਜਾਊਗਾ।
ਹਾਂਜੀ,
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ On Pro Punjabi, ਮੈਂ ਤੁਹਾਡਾ ਆਪਣਾ ਗੁਰਜੀਤ ਸਿੰਘ ਸੰਧੂ। ਅੱਜ ਅਸੀਂ sardulgarh ਵਿਖੇ ਪਹੁੰਚੇ ਹਾਂ ਤੇ ਤੁਹਾਨੂੰ ਦੱਸ ਦਈਏ ਵੀ ਅੱਜ ਕੋਈ ਅਸੀਂ ਇੱਥੇ ਪ੍ਰਮੋਸ਼ਨ ਦੇ ਮਕਸਦ ਨਾਲ ਨਹੀਂ ਪਹੁੰਚੇ, ਕੋਈ ਪ੍ਰਮੋਸ਼ਨ ਕਰਨ ਨਹੀਂ ਪਹੁੰਚੇ। ਇੱਥੇ ਭਰਾ ਨੇ ਕੰਮ ਹੀ ਇੰਨਾ ਸੋਹਣਾ ਕੀਤਾ ਕਿ ਅਸੀਂ ਮਜਬੂਰ ਹੋ ਗਏ ਇੱਥੇ ਖੜ੍ਹ ਕੇ ਵੀਡੀਓ ਬਣਾਉਣ ਵਾਸਤੇ। ਤੁਹਾਨੂੰ ਸਭ ਤੋਂ ਪਹਿਲਾਂ ਤਾਂ ਬੇਨਤੀ ਕਰਾਂਗੇ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂਕਿ ਕਾਫੀ ਲੋਕਾਂ ਦੇ ਇਹ ਕੰਮ ਦੀ ਵੀਡੀਓ ਆ, ਕਿਉਂਕਿ ਹੋ ਸਕਦਾ ਵੀ ਤੁਹਾਡੇ ਕੰਮ ਦੀ ਨਾ ਹੋਵੇ, ਪਰ ਜਿਹੜੇ ਨਵੇਂ ਮਕਾਨ ਬਣਾ ਰਹੇ ਨੇ, ਖੂਹੀਆਂ ਪੱਟ ਰਹੇ ਨੇ, ਖੇਤਾਂ ਦੇ ਵਿੱਚ ਖੰਭੇ ਲਾਉਣੇ ਆ, ਮਤਲਬ ਹਰ ਪ੍ਰਕਾਰ ਦਾ ਸੀਮਿੰਟ ਦੀ ਜਿਹੜੀ ਆਈਟਮ ਆ, ਛੱਤਾਂ ਪਾਉਣੀਆਂ, ਤਾਂ ਉਹਨਾਂ ਵਾਸਤੇ ਵੀਡੀਓ ਬਹੁਤ ਕੰਮ ਦੀ ਹੈ। ਤਾਂ ਕਿਸੇ ਨਾ ਕਿਸੇ ਵੀਰ ਦੇ ਕੰਮ ਹੈ ਜਿਹੜੀ ਇਹ ਵੀਡੀਓ ਜ਼ਰੂਰ ਆਊਗੀ। ਤੇ ਤੁਹਾਨੂੰ ਐਡਰੈਸ ਦੱਸ ਦਈਏ, ਜਦੋਂ ਅਸੀਂ ਇਸ ਟਾਈਮ sardulgarh ਆ ਤੇ sardulgarh ਸ਼ਹਿਰ ਵਾਲੇ ਪਾਸੇ ਜਦੋਂ ਆਉਣੇ ਆ ਤਾਂ ਘੱਗਰ ਦਾ ਪੁਲ ਲੰਘ ਕੇ ਸਾਹਮਣੇ ਵਾਲੇ ਪਾਸੇ, ਯਾਨੀ ਕਿ ਰੋਂਗ ਸਾਈਡ, ਇਹ ਬਾਈ ਦਾ ਜਿਹੜਾ ਹੈਗਾ ਫੈਕਟਰੀ ਇੱਥੇ ਲੱਗੀ ਹੋਈ ਆ। ਤੇ ਜਦੋਂ ਆਪਾਂ ਮਾਨਸਾ ਵਾਲੇ ਪਾਸੇ ਆਉਣੇ ਆ ਤਾਂ ਘੱਗਰ ਪੁਲ ਤੋਂ ਪਹਿਲਾਂ ਖੱਬੇ ਹੱਥੀ ਜਿਹੜੇ ਸਾਈਡ ਆਉਣੇ ਆ, ਉਸੇ ਸਾਈਡ ਹੀ ਬਾਈ ਦੀ ਫੈਕਟਰੀ ਹੈਗੀ ਆ।
ਸੰਧੂ ਸਲੈਬ ਦੇ ਨਾਮ ਤੋਂ, ਸੰਧੂ ਸਲੈਬ ਦੇ ਨਾਮ ਤੋਂ ਇੱਥੇ ਫੈਕਟਰੀ ਹੈ ਤੇ ਇਹ ਬਾਈ ਨਾ ਸੀਮੈਂਟ ਦੀਆਂ ਆਈਟਮਾਂ ਬਣਾਉਂਦਾ ਹੈ। ਤੇ ਬਾਕੀ ਬਾਈ ਆਪਣੇ ਨਾਲ ਮੌਜੂਦ ਨੇ, ਆਪਾਂ ਇਹਨਾਂ ਨਾਲ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਸ ਇਹ ਬਾਈ ਸੰਦੀਪ ਸੰਧੂ, ਮੈਂ ਗੁਰਜੀਤ ਸੰਧੂ, ਇਹ ਸੰਦੀਪ ਸੰਧੂ ਹੈ, ਸੰਧੂ ਭਾਈਚਾਰਾ ਵੀ ਹੈ ਸਾਡਾ। ਸੰਦੀਪ ਸੰਧੂ ਬਾਈ ਦਾ ਨਾਮ ਹੈ ਤੇ ਇਹ ਸੀਮੈਂਟ ਦੀਆਂ ਆਈਟਮਾਂ ਦੀ ਇੱਥੇ ਫੈਕਟਰੀ ਬਾਈ ਨੇ ਲਾਈ ਹੋਈ ਹੈ। ਪਹਿਲਾਂ ਸਭ ਤੋਂ ਪਹਿਲਾਂ ਦੱਸੋ ਬਾਈ ਜੀ, ਆਈਟਮਾਂ ਕਿਹੜੀਆਂ ਕਿਹੜੀਆਂ ਹੁੰਦੀਆਂ ਆਪਣੇ ਕੋਲੇ?
ਸਾਡੇ ਕੋਲੇ ਜੀ ਕਾਫੀ ਆਈਟਮ ਹੈ, ਜਿਵੇਂ ਖੰਭੇ ਹੋ ਗਏ ਜੀ, ਪੰਜ ਫੁੱਟਾ, ਛੇ ਫੁੱਟਾ, ਸੱਤ ਫੁੱਟਾ, ਆਹ ਜਾਲੀਆਂ ਹੋ ਗਈਆਂ ਕੋਠੀਆਂ ਵਾਲੀਆਂ ਜੀ, ਖੂਹੀਆਂ ਵਾਲੇ ਕੜੇ ਹੋ ਗਏ ਜੀ, ਕੱਚੇ ਖਾਲ ਵਾਲੇ ਨੱਕੇ ਹੋ ਗਏ, ਜਿਵੇਂ ਜ਼ਿਮੀਂਦਾਰਾਂ ਦੇ ਆਪਣੇ ਕੰਮ ਆਉਂਦੇ ਨੱਕੇ ਕੱਚੇ ਖਾਲ ਵਾਲੇ, ਪੱਕੇ ਖਾਲ ਵਾਲੇ, ਠੀਕ ਹੈ।
ਹੂੰ ਹੂੰ ਹਾਂ,
ਬਾਕੀ ਆਪਣੇ ਕੋਲੇ ਸਲੈਬਾਂ ਜਿਵੇਂ ਛੱਤ ਵਾਲੀ ਸਲੈਬ, ਤੇ ਉਹ ਹੈਗੀ ਆਪਣੇ ਕੋਲੇ ਕਾਫੀ ਸਾਈਜ਼ ਹੈ, ਜਿਵੇਂ ਡੇਢ ਬਾਏ ਚਾਰ, ਡੇਢ ਬਾਏ ਸਾਢੇ ਚਾਰ, ਡੇਢ ਬਾਏ ਪੰਜ।
ਛੱਤ ਵਾਲੀਆਂ, ਹਾਂ, ਛੱਤ ਦੇ ਹਿਸਾਬ ਨਾਲ ਜਿਹੋ ਜਿਹੀ ਅਗਲਾ ਲੈਂਦਾ ਹੈ।
ਹਾਂ, ਜੋ ਜੀ ਅਗਲੇ ਨੂੰ ਰਿਕੁਆਇਰਮੈਂਟ ਆ ਉਸ ਹਿਸਾਬ ਨਾਲ ਅਗਲਾ ਲੈ ਜਾਂਦਾ ਹੈਗਾ।
ਹੂੰ
ਤੇ ਉਹ ਬਹੁਤ ਕਾਮਯਾਬ ਹੈ। ਜਿਵੇਂ ਆਪਾਂ ਲਾਲ ਸਿੱਲੀ ਪਾਉਂਦੇ ਆ, ਉਹਦੇ ਨਾਲ ਬਹੁਤ ਕਾਮਯਾਬ ਹੈ, ਕਿਉਂਕਿ ਲਾਲ ਸਿੱਲੀ ਟੁੱਟਦੀ ਹੈ ਤਾਂ ਸਿੱਧੀ ਟੁੱਟਦੀ ਉਹ, ਇਹ ਟੁੱਟਦੀ ਨਹੀਂ।
ਹਾਂ,
ਜੇ ਟੁੱਟੂਗੀ ਵੀ ਕਦੇ ਤਾਂ ਇਹ ਸਿੱਧੀ ਡਿੱਗਦੀ ਨਹੀਂ ਥੱਲੇ, ਕਿਉਂਕਿ ਇਹਦੇ ਵਿੱਚ ਤਾਰ ਪਾਈ ਹੁੰਦੀ ਹੈਗੀ, ਜਾਲ ਪਾਇਆ ਹੁੰਦਾ ਤਾਰ ਦਾ।
ਤਾਰ ਪਾਈ ਆ ਵੀ ਥੱਲੇ ਡਿੱਗਦੀ ਨਹੀਂ, ਜਿਹੜੀ ਆਪਾਂ ਪੱਥਰਾਂ 'ਚ ਪਾਉਂਦੇ ਟੁੱਟ ਕੇ ਸਾਰੀ ਡਿੱਗਦੀ ਹੈ, ਇਹ ਚੀਜ਼ ਹੈਗੀ ਆ।
ਹਾਂਜੀ,
ਅੱਛਾ ਬਾਈ, ਤੁਹਾਨੂੰ ਇੱਕ ਗੱਲ ਹੋਰ ਦੱਸ ਦਈਏ, ਇਹ ਨਾ ਕਿਸਾਨ ਦੇ ਪੁੱਤ ਨੇ ਕੰਮ ਕਰਿਆ ਸ਼ੁਰੂ। ਵੱਡੇ ਵੱਡੇ ਬਿਜ਼ਨਸਮੈਨਾਂ ਨੂੰ, ਫੈਕਟਰੀਆਂ ਵਾਲਿਆਂ ਦੇ ਵੀਡੀਓ ਤਾਂ ਤੁਸੀਂ ਬਹੁਤ ਦੇਖਦੇ ਹੋ ਤੇ ਬਹੁਤ ਹੀ ਸ਼ੇਅਰ ਕਰਦੇ ਹੋ, ਮੈਨੂੰ ਪਤਾ ਦੱਬ ਕੇ ਸ਼ੇਅਰ ਹੁੰਦੀ ਹੈ ਹਜ਼ਾਰਾਂ 'ਚ। ਇੱਕ ਕਿਸਾਨ ਦੇ ਪੁੱਤ ਦੀ ਵੀਡੀਓ ਵੀ ਸ਼ੇਅਰ ਕਰ ਦਿਓ ਯਾਰ, ਕਿਸਾਨ ਦਾ ਪੁੱਤ ਵੀ ਕਿਤੇ ਨਾ ਕਿਤੇ ਫੈਕਟਰੀਆਂ 'ਚ, ਇੰਡਸਟਰੀਆਂ ਦੇ ਵਿੱਚ ਹੈ, ਜਿਹੜਾ ਆਪਦਾ ਪੈਸਾ ਇਨਵੈਸਟਮੈਂਟ ਕਰਨ ਲੱਗੇ ਆ, ਆਪਦੇ ਦਿਹਾੜੀਆਂ ਇਨਵੈਸਟਮੈਂਟ ਕਰਨ ਲੱਗੇ ਆ, ਆਪਦੀਆਂ ਮਿਹਨਤਾਂ ਇਨਵੈਸਟਮੈਂਟ ਕਰਨ ਲੱਗੇ ਆ। ਤੇ ਇਹਨਾਂ ਨੂੰ ਵੀ ਵੱਧ ਤੋਂ ਵੱਧ ਸ਼ੇਅਰ ਹੈ ਜਿਹੜੇ ਜ਼ਰੂਰ ਕਰੋ, ਬਾਈ ਨੂੰ ਸਪੋਰਟ ਕਰੋ ਵੱਧ ਤੋਂ ਵੱਧ, ਤੁਹਾਡੀ ਸਪੋਰਟ ਦੀ ਲੋੜ ਹੈ। ਤੇ ਆਪਾਂ ਅੱਗੇ ਚੱਲਦੇ ਹਾਂ ਬਾਈ ਜੀ, ਨਾਲ ਨਾਲ ਦੇਖਦੇ ਵੀ ਆਪਾਂ। ਅੱਛਾ, ਆਹ ਆ ਗਏ ਖੂਹੀਆਂ ਦੇ ਕੜੇ।
ਇਹ ਜੀ ਖੂਹੀਆਂ ਦੇ ਕੜੇ ਜੀ।
ਅੱਛਾ, ਇੱਕ ਬਾਈ ਕੜਿਆਂ ਤੋਂ ਯਾਦ ਆ ਗਿਆ, ਇਹ ਆਪਾਂ ਨੂੰ ਖੂਹੀਆਂ ਪੱਟਣ ਦਾ ਵੀ ਆਪਣੇ ਕੋਲੇ ਪ੍ਰਬੰਧ ਹੈਗਾ?
ਹਾਂਜੀ, ਸਾਰਾ ਪ੍ਰਬੰਧ ਹੈ ਜੀ। ਖੂਹੀ ਪੱਟਣ ਵਾਲੇ ਬੰਦੇ ਵੀ ਹੈ ਆਪਣੇ ਕੋਲੇ, ਗੱਡੀ ਵੀ ਆਪਦੀ ਹੈ, ਠੀਕ ਹੈ।
ਅੱਛਾ, ਢੋਆ ਢਵਾਈ ਵਾਲੀ ਵੀ।
ਇੱਥੋਂ ਕਿਤੋਂ ਵੀ ਤੁਸੀਂ ਫੋਨ ਕਰੋ, ਅਸੀਂ ਉੱਥੇ ਖੂਹੀ ਤੁਹਾਨੂੰ
ਇਹ ਕਿੰਨੀ ਕੁ ਦੂਰ ਤੱਕ ਆਪਾਂ ਮਾਰ ਕਰ ਸਕਦੇ? ਜਿਵੇਂ ਹੁਣ ਆਪਣਾ ਸੈਂਟਰ ਪੁਆਇੰਟ ਬਈ sardulgarh ਹੈ, ਲਾਗਲੇ ਆਪਾਂ ਵੀਹ ਕਿਲੋਮੀਟਰ, ਪੰਜਾਹ ਕਿਲੋਮੀਟਰ, ਸੌ ਕਿਲੋਮੀਟਰ ਤੇ ਕਿੱਥੋਂ ਤੱਕ ਕੰਮ ਕਰ ਸਕਦੇ ਹਾਂ ਆਪਾਂ?
ਦੋ ਤਿੰਨ ਸੌ ਕਿਲੋਮੀਟਰ ਆਮ ਹੀ ਲਾ ਕੇ ਆਉਂਦੇ ਸਾਡੇ, ਜਿਵੇਂ ਨਕੋਦਰ ਕਾਫੀ ਲਾ ਕੇ, ਪਟਿਆਲੇ ਵਗੈਰਾ ਕਾਫੀ ਲਾ ਕੇ ਆਉਂਦੇ ਬੰਦੇ ਸਾਡੇ, ਜਾਂਦੇ ਆ।
ਤਿੰਨ ਸੌ ਕਿਲੋਮੀਟਰ, ਤਿੰਨ ਚਾਰ ਸੌ ਕਿਲੋਮੀਟਰ ਤੱਕ ਬਈ ਕਹਿੰਦਾ ਕੋਈ ਦਿੱਕਤ ਨਹੀਂ ਹੈਗੀ, ਉੱਥੇ ਅਸੀਂ ਕੰਮ ਕਰਿਆ ਆਵਾਂਗੇ ਤੇ ਜਿਹੜਾ ਕਿਰਾਇਆ ਬਸ ਉਹ ਰੇਟ ਦਾ ਵਾਧਾ ਘੱਟ ਉਸ ਹਿਸਾਬ ਨਾਲ ਮੌਕੇ ਤੇ ਹੋ ਜਾਂਦਾ।
ਹਾਂਜੀ, ਹਾਂ ਹਾਂ, ਇੱਕ ਕਿਰਾਇਆ ਹੋਊਗਾ ਜੀ ਬਸ ਐਕਸਟਰਾ, ਬਾਕੀ ਦਾ ਮਟੀਰੀਅਲ ਦਾ ਜਿਹੜਾ ਰੇਟ ਆ ਉਹੀ ਹੋਊਗਾ।
ਅੱਛਾ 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 ਅੱਛਾ।
ਹਾਂਜੀ
ਆਹ ਬਾਈ ਨਾਲ ਦੀ ਨਾਲ ਤਿਆਰ ਵੀ ਕਰੀ ਜਾਂਦੇ ਆ, ਇਹ ਵੀ ਤੁਹਾਨੂੰ ਦਿਖਾਵਾਂਗੇ।
ਹਾਂਜੀ
ਤੇ ਇੱਧਰ ਆਪਾਂ ਨੱਕੇ ਵਗੈਰਾ ਵੀ ਦਿਖਾ ਦਈਏ ਪਹਿਲਾਂ। ਆਹ ਸਲੈਬਾਂ ਹਨਾ ਬਾਈ,
ਹਾਂਜੀ
ਆਹ ਸਲੈਬਾਂ ਆ ਗਈਆਂ। ਆਹ ਛੱਤ ਤੇ ਪਾਉਣ ਵਾਲੀਆਂ ਸਲੈਬਾਂ ਅਲੱਗ-ਅਲੱਗ ਸਾਈਜ਼ ਦੀਆਂ ਹਨਾ ਬਾਈ?
ਹਾਂਜੀ। ਇਹ ਜਿਵੇਂ ਪੰਜ ਫੁੱਟ ਦੀ ਹੈ ਜੀ, ਉਹ ਸਾਢੇ ਚਾਰ ਦੀ ਆ, ਨਾਲ ਚਾਰ ਦੀ ਪਈ ਹੈ ਜੀ।
ਹੂੰ
ਫੁੱਲ ਮਜ਼ਬੂਤ ਹੈ ਜੀ, ਪੂਰੀ ਮੋਟੀ ਹੈ, ਵਧੀਆ ਮਟੀਰੀਅਲ ਲੱਗ ਕੇ ਤਿਆਰ ਕੀਤੀ ਹੋਈ ਹੈ।
ਅੱਛਾ ਅੱਛਾ, ਇਹ ਮੋਟੀ ਤਾਂ ਕਾਫੀ ਹੈ, ਪੱਥਰਾਈ ਤਾਂ ਕਾਫੀ ਪਤਲੀ ਜਿਹੀ ਹੁੰਦੀ ਹੈ ਮੈਨੂੰ ਲੱਗਦਾ ਹਨਾ।
ਹਾਂਜੀ, ਦੋ ਇੰਚ ਨਹੀਂ, ਉਹ ਤਾਂ ਮੰਨ ਲਓ ਸਵਾ ਇੰਚ ਜਾਂ ਡੇਢ ਇੰਚ ਹੁੰਦੀ ਜੀ, ਇਹ ਦੋ ਇੰਚ ਹੈ ਪੂਰੀ।
ਇਹ ਦੋ ਇੰਚ ਆ।
ਹਾਂਜੀ, ਪੂਰੀ ਦੋ ਇੰਚ ਥਿਕਨੈਸ ਮਿਲੂਗੀ ਇਹਦੀ।
ਹੂੰ, ਠੀਕ ਹੈ। ਆ ਆ ਬਾਈ ਕਾਹਦੇ ਆ ਗਏ?
ਇਹ ਆਪਣੇ ਕੱਚੇ ਪੱਕੇ ਖਾਲ ਵਾਲੇ ਨੱਕੇ ਹੋ ਗਏ ਜੀ।
ਇਹ ਪੱਕੇ ਖਾਲ ਵਾਲੇ ਹੋ ਗਏ, ਉਹ ਫੱਟੀ ਜੀ ਪੈਂਦੀ ਹੁੰਦੀ ਹੈ ਵਿੱਚ ਜਿਹਦੇ, ਆਹੀ ਆਹੀ ਫੱਟੀ ਜੀ ਧਰੀ ਜਾਂਦੀ ਹੁੰਦੀ ਹੈ ਵਿੱਚ ਬਾਈ।
ਹਾਂਜੀ, ਨੱਕੇ ਜਿਵੇਂ। ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ ਹਾਂਜੀ।
ਠੀਕ ਹੈ ਠੀਕ ਹੈ।
ਅੱਛਾ, ਆਹ ਆ ਗਏ ਕੱਚੇ ਖਾਲ ਵਾਲੇ ਹਨਾ ਲੱਗਦਾ।
ਆਹ ਕੱਚੇ ਖਾਲ ਵਾਲੇ ਨੱਕੇ ਜੀ, ਇਹਨਾਂ ਨੂੰ ਇਸ ਤਰ੍ਹਾਂ ਧਰੋ, ਸਾਈਡ ਤੇ ਮਿੱਟੀ ਲਾਓ, ਜਦੋਂ ਮਰਜ਼ੀ ਤੁਸੀਂ ਇਹਨਾਂ ਨੂੰ ਕਿਤੇ ਹੋਰ ਲੈ ਕੇ ਜਾਣਾ ਹੈਗਾ, ਇਹਨੂੰ ਚੱਕੋ ਤੇ ਗਾਂਹ ਕਰ ਲਓ।
ਅੱਛਾ, ਇਹ ਸਾਈਜ਼ ਛੋਟੇ ਵੱਡੇ ਚ ਵੀ ਆਉਂਦੇ ਕਿ ਇੱਕੋ ਸਾਈਜ਼ 'ਚ ਹੀ ਹੈ?
ਹਾਂਜੀ, ਸਾਈਜ਼ ਸਾਡੇ ਕੋਲੇ ਬਾਰਾਂ ਇੰਚ ਤੋਂ ਲੈ ਕੇ ਇੱਕੀ ਇੰਚ ਤੱਕ ਹੈ ਜੀ।
ਬਈ ਕਿਸਾਨ ਵੀਰੋ, ਆਹ ਤੁਹਾਡੇ ਵਾਸਤੇ ਜਿਹੜੀ ਚੀਜ਼ ਹੈਗੀ ਹੈ ਨਾ, ਇਹ ਬਹੁਤ ਵਧੀਆ ਚੀਜ਼ ਹੈ, ਕਿਉਂਕਿ ਆਮ ਹੀ ਕੱਚੇ ਖਾਲਾਂ ਦੀ ਮਿੱਟੀ ਹੈ ਜਿਹੜੀ ਖੁਰਦੀ ਰਹਿੰਦੀ ਹੈ, ਜਿੱਥੇ ਕਿ ਖਾਸ ਕਰਕੇ ਜ਼ਮੀਨਾਂ ਉੱਚੀਆਂ ਨੀਵੀਆਂ ਹੁੰਦੀਆਂ ਮੈਨੂੰ ਲੱਗਦਾ ਨਾ, ਤਾਂ ਉਸ ਵਾਸਤੇ ਬਹੁਤ ਵਧੀਆ।
ਹਾਂਜੀ
ਤੇ ਜਦੋਂ ਆਪਦੀ ਫਸਲ ਕੱਟਣੀ ਹੈ ਜਾਂ ਆਪਾਂ ਵਾਹਣ ਮਤਲਬ ਕਿ ਵਾਹੁਣਾ ਬੀਜਣਾ, ਤਾਂ ਉਸ ਨੂੰ ਪੱਟ ਕੇ ਜਿਹੜਾ ਆਪਦੇ ਕਮਰੇ 'ਚ ਧਰ ਦਿਓ ਜਾਂ ਕੋਠੇ ਕੋਲੇ ਲੈ ਜਾਓ ਤੇ ਆਪਦਾ ਫੇਰ ਇਹਨੂੰ ਦੁਬਾਰੇ ਵਰਤੋ ਅਗਲੇ ਸੀਜ਼ਨ ਦੇ ਵਿੱਚ।
ਹਾਂਜੀ
ਤੇ ਆਹ ਕੜੇ ਇੱਧਰ ਬਣਾਈ ਜਾਂਦੇ ਆ ਬਾਈ, ਤਾਜ਼ੇ ਕੜੇ ਬਣੀ ਜਾਂਦੇ ਆ।
ਹਾਂਜੀ, ਆਹ ਬਣ ਰਹੇ ਜੀ ਆਪਣੇ।
ਤੇ ਅੱਛਾ, ਆਹ ਜਾਲੀਆਂ ਜੀ ਆ ਗਈਆਂ ਬਾਈ ਹਨਾ।
ਹਾਂਜੀ, ਆਹ ਜਾਲੀਆਂ ਜੀ।
ਇਹ ਅੱਜ ਕੱਲ ਹਵੇਲੀਆਂ ਜਿਹੜੀਆਂ ਬਣਾਉਂਦੇ ਆਹ ਆ ਗਏ ਛੋਟੇ ਨੱਕੇ ਹਨਾ ਬਾਈ, ਇੱਧਰ ਆ ਗਿਆ ਦਿਖਾਈ ਨਾ ਮਣਾ।
ਹਾਂਜੀ ਹਾਂਜੀ, ਆ ਵੀ ਆ, ਮੂਹਰੇ ਵੀ ਪਏ, ਅੱਗੇ ਵੀ ਪਏ ਹੈਗੇ।
ਹਾਂ, ਕਿਉਂ ਕਈ ਵਾਰੀ ਐ ਹੁੰਦਾ ਨਾ ਬਾਈ ਊਂ ਹੀ ਕਹਿ ਦਿੰਦੇ ਆ ਵੀ ਹੈ ਨਹੀਂ, ਤਾਂ ਕਰਕੇ ਦੱਸਣਾ ਜ਼ਰੂਰੀ ਹੈ।
ਆ ਜਿਵੇਂ ਪਾਵੇ ਹੋ ਗਏ ਜੀ, ਪਰ ਹਾਂ ਕਲਾਸਿਕ ਕਲਾਸਿਕ ਸਟਾਈਲ ਜਿਵੇਂ ਮੰਨ ਲਾ ਲੋਕ ਮਕਾਨ ਬਣਾਉਂਦੇ ਆ, ਉਹਨਾਂ ਦੇ ਵਿੱਚ ਜਿਵੇਂ ਆ ਪਾਵੇ ਹੋ ਗਏ ਜੀ, ਠੀਕ ਹੈ।
ਇਹ ਅੱਜ ਕੱਲ ਜਿਵੇਂ ਹਵੇਲੀ ਸਟਾਈਲ ਮਕਾਨ ਬਣਾਉਂਦੇ ਆ ਹਨਾ। ਹੂੰ ਹੂੰ
ਆਹ ਵਾਲੀਆਂ ਜਾਲੀਆਂ ਹੋ ਗਈਆਂ, ਉਹ ਦੋ ਬਾਈ ਚਾਰ ਵਾਲੀ ਜਾਲੀ ਬਹੁਤ ਚੱਲਦੀ ਜਿਵੇਂ, ਠੀਕ ਹੈ।
ਹੂੰ ਹੂੰ ਹੂੰ
ਇਸ ਤਰ੍ਹਾਂ ਇਹ ਜਾਲੀਆਂ ਦੇ ਕਾਫੀ ਡਿਜ਼ਾਈਨ ਹੈ।
ਇੱਕ ਬਾਈ ਕੋਈ ਡਿਜ਼ਾਈਨ ਆਪਦਾ ਪਾਰਟੀਕੂਲਰ ਡਿਜ਼ਾਈਨ ਲੈ ਕੇ ਆਵੇ ਕੋਈ ਬੰਦਾ, ਮਤਲਬ ਵੀ ਯਾਰ ਆਹ ਡਿਜ਼ਾਈਨ ਮੈਨੂੰ ਬਣਾ ਕੇ ਦਿਓ, ਤਾਂ ਵੱਡੀ ਕੁਆਂਟੀਟੀ ਹੋਵੇ, ਕਿਉਂਕਿ ਥੋੜੀ ਕੁਆਂਟੀਟੀ 'ਚ ਤਾਂ ਫਰਮੇ ਵਗੈਰਾ ਦੇਖੋ ਬਣਾਉਣੇ ਪੈਂਦੇ ਆ, ਔਖਾ, ਤਾਂ ਆਪਾਂ ਉਹ ਵੀ ਤਿਆਰ ਕਰ ਦਿਆਂਗੇ ਆਰਡਰ ਤੇ।
ਹਾਂਜੀ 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 ਹਾਂ ਹਾਂ ਹਾਂਜੀ ਬਿਲਕੁਲ। ਡਿਜ਼ਾਈਨ ਅਵੇਲੇਬਲ ਹੋਵੇ ਮਾਰਕੀਟ 'ਚ, ਉਹਦਾ ਫਰਮਾ ਮਿਲਦਾ ਹੋਵੇ, ਅਸੀਂ ਉਹ ਕੋਈ ਮਰਜ਼ੀ ਡਿਜ਼ਾਈਨ ਸਾਨੂੰ ਕਹੋ, ਅਸੀਂ ਤਿਆਰ ਕਰਵਾ ਦਿਆਂਗੇ।
ਹਾਂ, ਉਹ ਤਿਆਰ ਹੋ ਜਾਊਗਾ।
ਹਾਂਜੀ,
ਠੀਕ ਹੈ। ਇੱਕ ਬਈ ਆਹ ਕਾਹਦੇ ਵਾਸਤੇ ਤਕੋਨੇ ਜੇ ਪਏ ਪੱਥਰ ਬਾਈ?
ਇਹ ਬਾਈ ਜੀ ਆਪਣੇ ਜਿਹੜੇ ਆਪਣੇ ਰੋਡਾਂ ਤੇ ਕਿਲੋਮੀਟਰ ਵਾਲਾ ਲੱਗਦੇ ਹੁੰਦੇ ਆ, ਉਹ ਹਿਮਾਚਲ ਜਾਂਦੇ ਇਹ ਆਪਣੇ।
ਅੱਛਾ, ਹਿਮਾਚਲ ਨਿਕਲਦਾ ਮਾਲ ਇਹ।
ਹਾਂ, ਹਿਮਾਚਲ ਚੰਬੇ ਜਾਂਦੇ ਆਪਣੇ, ਉੱਥੇ ਠੇਕੇਦਾਰਾਂ ਨਾਲ ਆਪਣਾ ਮਾਲ ਜਾਂਦਾ ਉੱਥੇ ਉਹਨਾਂ ਕੋਲੇ, ਤੇ ਉਹ ਉਹਨਾਂ ਦੇ ਰੋਡਾਂ ਤੇ ਮਤਲਬ ਕਿਲੋਮੀਟਰ ਸਾਈਨ ਬੋਰਡ ਜਿਵੇਂ ਲੱਗਦਾ ਉਹ ਚੀਜ਼।
ਸਮਝ ਗਿਆ ਸਮਝ ਗਿਆ। ਜਿਹੜੇ ਸਾਈਨ ਬੋਰਡ ਲਾਉਣੇ ਮਤਲਬ ਜਾਂ ਕਿਲੋਮੀਟਰ ਦੱਸਣ ਵਾਸਤੇ ਇੱਧਰ ਰਹਿ ਗਿਆ, ਉਹ ਉਸ ਵਾਸਤੇ ਹੈ ਸਾਈਨ ਬੋਰਡ।
ਹਾਂ ਹਾਂਜੀ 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 ਹਾਂਜੀ
ਠੀਕ ਹੈ ਠੀਕ ਹੈ। ਮੈਂ ਵੀ ਕਿਹਾ, ਮੈਂ ਕਿਹਾ ਤਕੋਨਾ ਜਿਹਾ ਪਤਾ ਨਹੀਂ ਕਾਹਦੇ ਵਾਸਤੇ ਪਿਆ।
ਹਾਂ, ਇਹ ਕਾਫੀ ਵਾਰ ਰੱਖਦੇ ਆ। ਫਿਰ ਅਸੀਂ ਜਦੋਂ ਭੇਜਦੇ ਹਾਂ, ਮੰਨ ਲਾ ਵੀ ਗੱਡੀ ਭਰ ਕੇ ਭੇਜਦੇ ਹਾਂ ਪੱਚੀ ਤੀਹ ਟਨ ਦੀ, ਤਾਂ ਗੱਡੀ ਜਾਂਦੀ ਉੱਥੇ ਸਾਡੀ ਸਿੱਧੀ।
ਹੂੰ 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 ਠੀਕ ਹੈ। ਹੁਣ ਆਪਣੇ ਕੋਲੇ ਬਾਈ ਜੀ ਇੱਕ ਤਾਂ ਛੱਤ ਦਾ ਆਪਣੇ ਕੋਲੇ ਮਟੀਰੀਅਲ ਮਿਲ ਜਾਂਦਾ ਪੱਥਰ ਹਨਾ, ਇੱਕ ਖੂਹੀਆਂ ਵਾਲਾ ਮਟੀਰੀਅਲ ਸਾਰਾ ਮਿਲ ਜਾਂਦਾ, ਇੱਕ ਜਿਹੜਾ ਕਲਾਸਿਕ ਅੱਜ ਕੱਲ੍ਹ ਡਿਜ਼ਾਈਨ ਪਾਉਂਦੇ ਆ ਘਰਾਂ ਦੇ ਵਿੱਚ, ਉਹ ਆਪਣੇ ਕੋਲੇ ਪਾਵੇ ਵਗੈਰਾ, ਜਾਲੀਆਂ ਵਗੈਰਾ ਉਹ ਸਾਰੀਆਂ ਮਿਲ ਜਾਂਦੀਆਂ।
ਹਾਂਜੀ ਹਾਂਜੀ ਹਾਂ ਹਾਂਜੀ, ਜਾਲੀਆਂ ਵਗੈਰਾ। ਹਾਂਜੀ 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 ਹਾਂ, ਹਰ ਇੱਕ ਡਿਜ਼ਾਈਨ।
ਇੱਕ ਕਿਲੋਮੀਟਰ ਆਹ ਸਾਈਨ ਬੋਰਡ ਆ ਗਏ।
ਹਾਂਜੀ ਹਾਂਜੀ,
ਅੱਛਾ, ਇੱਕ ਚੀਜ਼ ਹੋਰ ਹੈ ਤੁਹਾਨੂੰ ਦਰਸ਼ਕੋ ਦੱਸ ਦਈਏ, ਕਿਸੇ ਪੰਚਾਇਤ ਨੇ ਵੀ ਇਹ ਸਾਈਨ ਬੋਰਡ ਆਪਦੇ ਪਿੰਡ ਵਗੈਰਾ 'ਚ ਲਾਉਣੇ ਹੋਣ ਤਾਂ ਉੱਥੇ ਭਰਾ ਨੇ ਦੱਸ ਰਿਹਾ ਸੀ ਵਧੀਆ ਡਿਸਕਾਊਂਟ ਤੇ ਆਪਾਂ ਇਹ ਦੇ ਦਿਆਂਗੇ, ਤੇ ਉਹ ਵੀ ਪੰਚਾਇਤ ਵੀ ਕੋਈ ਗੱਲ ਹੈ ਜਿਹੜੀ ਕਰ ਸਕਦੀ ਹੈ ਤੇ ਇਹ ਸਾਈਨ ਬੋਰਡ ਆ ਵੀਰੇ ਲਿਜਾ ਸਕਦੀ ਹੈ। ਤੇ ਬਾਕੀ ਖੇਤਾਂ 'ਚ ਲਾਉਣ ਵਾਲੇ ਖੰਭੇ, ਚਾਰ ਚੁਫੇਰੇ ਬਾੜ ਕਰਨ ਵਾਲੇ ਖੰਭੇ ਹੋ ਗਏ, ਜਾਂ ਆਪਣੇ ਨਿਸ਼ਾਨਦੇਹੀਆਂ ਵਾਲੇ ਖੰਭੇ ਹੁੰਦੇ ਆ ਹਨਾ, ਛੋਟੇ ਖੰਭੇ ਢਾਈ ਫੁੱਟਾ ਉਹ ਖੰਭੇ ਹੋ ਗਏ, ਜਾਂ ਬਾਗ ਵਾਲੇ ਖੰਭੇ ਮਤਲਬ ਸੱਤ ਅੱਠ ਫੁੱਟੇ ਹਨਾ,
ਨਿਸ਼ਾਨਦੇਹੀ ਵਾਲੇ ਢਾਈ ਫੁੱਟਾ ਖੰਭਾ ਜੀ। ਹਾਂਜੀ ਹਾਂਜੀ, ਸੱਤ ਫੁੱਟਾ ਹੁੰਦਾ ਜੀ, ਜਿਵੇਂ ਛੇ ਫੁੱਟਾ ਵੀ ਚੱਲਦਾ ਜੀ, ਪੰਜ ਮਤਲਬ ਪੰਜ ਵੀ ਚੱਲਦੇ, ਤਿੰਨ ਚਾਰ ਸਾਈਜ਼ ਚੱਲਦੇ ਜਿਵੇਂ ਅਲੱਗ-ਅਲੱਗ, ਜੇ ਅਗਲੀ ਰਿਕੁਆਇਰਮੈਂਟ ਹੈ ਜਿਸ ਹਿਸਾਬ ਨਾਲ ਅਗਲੀ।
ਹਾਂ ਹਾਂ ਉਹ ਵੀ ਆਪਣੇ ਕੋਲੇ ਮਿਲ ਜਾਣਗੇ। ਠੀਕ ਹੈ ਠੀਕ ਹੈ, ਹਾਂ ਉਹ ਵੀ ਆਪਣੇ ਕੋਲੇ ਮਿਲ ਜਾਣਗੇ। ਤੇ ਬਾਕੀ ਜਿਹੜੀਆਂ ਖੂਹੀਆਂ ਵਗੈਰਾ ਪੱਟਣੀਆਂ, ਅੱਜ ਕੱਲ੍ਹ ਕੜਿਆਂ ਦਾ ਬਹੁਤ ਜ਼ਿਆਦਾ ਰਿਵਾਜ ਚੱਲਿਆ ਹੋਇਆ, ਇਹਦਾ ਕਾਰਨ ਤੁਹਾਨੂੰ ਦੱਸ ਦਿੰਦਾ।
ਕਈ ਬੰਦੇ ਸੋਚਦੇ ਹੋਣਗੇ ਵੀ ਆਪਾਂ ਕੜਿਆਂ ਵਾਲਾ ਕੀ ਕਰਾਉਣਾ, ਅੱਜ ਕੱਲ੍ਹ ਡੱਗ ਬਣਦੇ ਆ, ਫਲੱਸ਼ਾਂ ਬਣਦੀਆਂ। ਇਹ ਖਾਸ ਕਰਕੇ ਪਿੰਡਾਂ ਦੇ ਵਿੱਚ ਜਾਂ ਢਾਣੀਆਂ ਦੇ ਵਿੱਚ ਜਿੱਥੇ ਸੀਵਰੇਜ ਸਿਸਟਮ ਨਹੀਂ ਹੈਗੇ, ਉੱਥੇ ਇਹ ਕੰਮ ਦਿੰਦੇ ਆ। ਇਹ ਕੀ ਕੰਮ ਦਿੰਦੇ ਆ? ਇੱਕ ਤਾਂ ਦੇਖੋ ਜੀ, ਆਪਾਂ ਨੂੰ ਵਾਸ਼ਰੂਮ ਦੇ ਤੌਰ ਤੇ ਆਪਾਂ ਇਹਨੂੰ ਯੂਜ਼ ਕਰ ਸਕਦੇ ਹਾਂ, ਟਾਇਲਟ ਦੇ ਤੌਰ ਤੇ, ਉੱਥੇ ਖੂਹੀ ਦੀ ਆਪਾਂ ਨੂੰ ਲੋੜ ਪੈਂਦੀ ਹੈ। ਦੂਸਰੀ ਗੱਲ, ਪਾਣੀ ਦੇ ਅੱਜ ਕੱਲ੍ਹ ਦੇਖੋ ਗਲੀਆਂ 'ਚ ਛੱਡਣ ਨੂੰ ਖਾਲੀ ਖੂਲੀ ਨਹੀਂ ਹੁੰਦੀ, ਤਾਂ ਪਾਣੀ ਦਾ ਇਹ ਧਰਤੀ ਦੇ ਵਿੱਚ ਪੁਣ ਪੁਣ ਕੇ ਪਾਣੀ ਜਾਂਦਾ ਇਹਦੇ ਨਾਲ ਮਿੱਟੀ ਵਿੱਚ ਦੀ ਹੋ ਕੇ, ਤਾਂ ਉੱਥੇ ਵੀ ਕਾਫੀ ਕੰਮ ਦਿੰਦੇ ਆ। ਪਾਣੀ ਦੀ ਨਿਕਾਸੀ ਵਾਸਤੇ ਵੀ ਇਹ ਖੂਹੀਆਂ ਲੋਕ ਕਾਫੀ ਪਟਾਉਂਦੇ ਆ ਨਾ,
ਬਾਕੀ ਇੱਕ ਗੱਲ ਇਹ ਵੀ ਵੀਰ ਜੀ, ਜੇਕਰ ਤੁਸੀਂ ਡੱਗ ਬਣਾਓਗੇ ਨਾ, ਡੱਗ ਦੇ ਵਿੱਚੋਂ ਵੇਸਟੇਜ ਪਾਣੀ ਡੇਲੀ ਨਿਕਲੂਗਾ। ਉਹ ਪਾਣੀ ਜੇਕਰ ਤੁਸੀਂ ਖਾਲੀ ਵਗੈਰਾ ਛੱਡੋਗੇ ਤਾਂ ਬਹੁਤ ਜ਼ਿਆਦਾ ਬਦਬੂ ਹੁੰਦੀ ਉਹਦੀ, ਠੀਕ ਹੈ।
ਨਿਕਲੂਗਾ ਬਹੁਤ ਜ਼ਿਆਦਾ। ਹਾਂ,
ਦੂਜੀ ਗੱਲ ਕੀ ਹੈ ਵੀ ਤੁਹਾਨੂੰ ਫੇਰ ਵੀ ਖੂਹੀ ਲਗਵਾਉਣੀ ਪਊਗੀ।
ਹੂੰ
ਇਹ ਜੇਕਰ ਤੁਸੀਂ ਸਿੱਧੀ ਇਹੀ ਲਗਵਾਉਣੇ ਹੋ, ਕਦੋਂ ਮਰਜ਼ੀ ਇਹਨੂੰ ਖਾਲੀ ਕਰੋ। ਮਤਲਬ ਜਦੋਂ ਤੁਹਾਡੀ ਪੰਜ ਸਾਲਾਂ 'ਚ ਭਰ ਗਈ, ਸੱਤ ਸਾਲ 'ਚ ਭਰ ਗਈ, ਤੁਹਾਡੇ ਯੂਜ਼ ਮੁਤਾਬਕ ਇਹਨੂੰ ਉਹ ਆਪਣੇ ਟੈਂਕਰ ਵਾਲਾ ਆਊਗਾ, ਉਹ ਖਾਲੀ ਕਰੋ, ਦੁਬਾਰਾ ਦੁਬਾਰਾ ਇਹ ਤੁਹਾਡੀ ਨਵੀਂ ਦੀ ਨਵੀਂ,
ਹੂੰ ਹੂੰ ਟੈਂਕਰ ਵਾਲੇ ਆਉਂਦੇ, ਖਾਲੀ ਕਰ ਜਾਂਦੇ ਆ। ਆਹ ਟੈਂਕਰ ਵਾਲਾ ਆਉਂਦਾ, ਉਹ ਕੁਛ ਰੁਪਈਏ ਲੈਂਦਾ, ਉਹ ਖਾਲੀ ਕਰ ਜਾਂਦਾ ਤੇ ਦੁਬਾਰੇ ਉਵੇਂ ਦੀ ਉਵੇਂ ਫੇਰ ਹੈ ਜਿਹੜੀ ਬਣ ਜਾਂਦੀ ਹੈ ਨਾ।
ਹਾਂ, ਉਹ ਦੁਬਾਰੇ ਯੂਜ਼।
ਹਾਂ, ਬਹੁਤ ਵਧੀਆ ਭਰਾ ਨੇ ਜਿੰਨਾ ਵੀ ਸਮਾਨ ਬਣਾਇਆ ਆਪਣੇ ਰੂਟੀਨ ਜ਼ਿੰਦਗੀ ਦੇ ਵਿੱਚ ਵਰਤੋਂ ਵਾਲਾ ਇਹ ਸਮਾਨ ਹੈ, ਠੀਕ ਹੈ, ਤੇ ਬਹੁਤ ਹੀ ਵਾਜਬ ਰੇਟਾਂ ਤੇ ਹੈ। ਤੇ ਤੁਸੀਂ ਜਿਹੜਾ ਥੱਲੇ ਨੰਬਰ ਚੱਲ ਰਿਹਾ ਇਸ ਨੰਬਰ ਦੇ ਉੱਪਰ ਹੈ ਜਿਹੜਾ ਸੰਪਰਕ ਕਰ ਸਕਦੇ ਹੋ। ਭਰਾ ਦੇ ਐਡਰੈਸ ਹੈ ਜਿਹੜਾ ਤੁਹਾਨੂੰ ਦੱਸਤਾ, ਤੇ ਬਾਕੀ ਨੰਬਰ ਭਰਾ ਦੇ ਮੂੰਹੋਂ ਵੀ ਆਪਾਂ ਸੁਣ ਲੈਂਦੇ ਆ। ਬਈ ਐਡਰੈਸ ਤੇ contact ਨੰਬਰ ਦੋਨੇ ਚੀਜ਼ਾਂ ਦੱਸ ਦੇ।
ਮੰਨ ਲਓ ਆਪਣੇ sardulgarh ਤੋਂ ਇੱਕ ਆਵਾਂਗੇ ਜੀ, ਹੀਰੋ ਏਜੰਸੀ ਦੇ ਬਿਲਕੁਲ ਸਾਹਮਣੇ ਜੀ, ਸੰਧੂ ਧਰਮਕੰਡਾ ਨਾਲ ਆਪਣੇ ਲੱਗਿਆ ਹੋਇਆ ਜੀ, ਉਹਦੇ ਨਾਲ ਆਪਣਾ ਸੰਧੂ ਸਲੈਬ। ਮੰਨ ਲਓ ਘੱਗਰ ਤੋਂ ਆਪਣੇ ਪੰਜ ਕਿੱਲੇ ਅੱਗੇ ਆਵਾਂਗੇ, ਠੀਕ ਹੈ।
ਹੂੰ
sardulgarh ਸਰਦੂ ਮਾਨਸਾ ਰੋਡ ਤੇ ਹੈਗਾ ਤੇ ਆਪਣਾ ਨੰਬਰ ਹੈ ਅਠਾਨਵੇਂ ਸੱਤ ਸੌ ਬਿਆਸੀ ਜ਼ੀਰੋ ਪੱਚੀ ਉਣੰਜਾ
ਅਠਾਨਵੇਂ ਸੱਤ ਸੌ ਬਿਆਸੀ ਜ਼ੀਰੋ ਪੱਚੀ ਜ਼ੀਰੋ ਪੱਚੀ ਉਣੰਜਾ ਇਸ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ।
ਪੱਚੀ ਉਣੰਜਾ।
ਛੋਟੇ ਤੋਂ ਛੋਟਾ ਆਰਡਰ ਤੇ ਵੱਡੇ ਤੋਂ ਵੱਡਾ ਆਰਡਰ ਸਾਢੇ ਤਿੰਨ ਸੌ ਚਾਰ ਸੌ ਕਿਲੋਮੀਟਰ ਤੱਕ ਕੋਈ ਦਿੱਕਤ ਨਹੀਂ, ਆਰਾਮ ਨਾਲ ਬਾਈ ਸਾਰਾ ਕੰਮ ਕਰਕੇ ਆਉਣਗੇ, ਪਹੁੰਚ ਕਰਕੇ ਆਉਣਗੇ। ਜਿਵੇਂ ਦਾ ਵੀ ਹੋਊਗਾ ਆਪ ਲੈ ਕੇ ਜਾਣਾ ਤੁਸੀਂ ਆਪ ਲੈ ਸਕਦੇ ਹੋ, ਟਰਾਈ ਮਾਰ ਸਕਦੇ ਹੋ, ਕੋਈ ਦਿੱਕਤ ਨਹੀਂ ਹੈਗੀ। ਵਧੀਆ ਮਟੀਰੀਅਲ। ਅਸਲ ਵਿੱਚ ਇੱਕ ਤੁਹਾਨੂੰ ਹੋਰ ਦੱਸ ਦਈਏ, ਅੱਜ ਕੱਲ੍ਹ ਮਾਰਕੀਟ ਦੇ ਵਿੱਚ ਨਾ ਫਰਾਡ ਵੀ ਬਹੁਤ ਚੱਲ ਰਿਹਾ। ਹੁਣ ਬਾਈ ਨੇ ਮਤਲਬ ਕੋਈ ਵੀ ਖੰਭਾ ਮੰਨ ਲਓ ਬਾਈ ਪੰਜ ਸੌ ਦਾ ਦਿੰਦਾ, ਆਪਾਂ ਮੰਨ ਲੈਂਦੇ ਇੱਕ ਵਾਰੀ, ਮੈਨੂੰ ਪਤਾ ਨਹੀਂ ਰੇਟ ਦਾ, ਪੰਜ ਸੌ ਦਾ ਦਿੰਦਾ ਬਾਈ, ਕੋਈ ਤਿੰਨ ਸੌ ਦਾ ਵੀ ਦੇ ਦੂਗਾ। ਜੇ ਵਿੱਚ ਕੁਝ ਹੋਇਆ ਹੀ ਨਾ ਤਿੰਨ ਸੌ ਦਾ ਲੈ ਕੇ ਕੀ ਕਰੋਗੇ, ਠੀਕ ਹੈ ਨਾ, ਇਹ ਵੀ ਜ਼ਰੂਰੀ ਹੈ। ਤਾਂ ਬਾਈ ਇਹ ਜਿਹੜਾ ਤਸੱਲੀ ਬਖਸ਼ ਕੰਮ ਕਰਦਾ, ਇਸੇ ਕਰਕੇ ਅਸੀਂ ਵੀਡੀਓ ਬਣਾਉਣੇ ਆ ਇੱਥੇ। ਇਸ ਬਾਈ ਦੀ ਅਸੀਂ ਅੱਜ ਕੋਈ ਪ੍ਰਮੋਸ਼ਨ ਕਰਨ ਵਾਸਤੇ ਨਹੀਂ ਆਏ, ਕੋਈ ਪ੍ਰਮੋਸ਼ਨ ਨਹੀਂ ਹੈਗੀ। ਤਾਂ ਇੱਕ ਕਿਸਾਨ ਦੇ ਭਰਾ ਨੇ ਇਹ ਕੰਮ ਕਰਿਆ, ਸਾਨੂੰ ਵਧੀਆ ਲੱਗਿਆ ਤਾਂ ਅਸੀਂ ਇੱਥੇ ਪਹੁੰਚੇ ਤੇ ਵੀਡੀਓ ਬਣਾਈਏ। ਤੇ ਵੀਡੀਓ ਨੂੰ ਵੀਰ ਬਣ ਕੇ ਹੱਥ ਜੋੜ ਕੇ ਬੇਨਤੀ ਹੈ, ਬਸ ਸ਼ੇਅਰ ਕਰ ਦਿਓ। ਤੁਸੀਂ ਇੰਨੇ ਹੀ ਕੰਮ ਕਰਨਾ, ਇੱਕ ਸ਼ੇਅਰ ਵਾਲਾ ਬਟਨ ਹੀ ਦੱਬਣਾ ਯਾਰ, ਤੁਹਾਡਾ ਕੋਈ ਮੁੱਲ ਨਹੀਂ ਲੱਗਦਾ, ਕੋਈ ਉਹਦੇ ਤੁਹਾਨੂੰ ਪੈਸੇ ਨਹੀਂ ਪੈਂਦੇ। ਤਾਂ ਵੀਰ ਬਣ ਕੇ ਇੰਨਾ ਕੁ ਜ਼ਰੂਰ ਕਰ ਦਿਓ। ਤੇ ਤੁਹਾਡੇ ਨਾਲ ਗੱਲਬਾਤ ਕਰਕੇ ਬਾਈ ਜੀ ਬਹੁਤ ਵਧੀਆ ਲੱਗਿਆ, ਤੇ ਪ੍ਰਮੋਸ਼ਨ ਕਰਨ ਕਦੇ ਸਪੈਸ਼ਲ ਫੇਰ ਆਵਾਂਗੇ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ। ਕੋਈ ਗੱਲ ਨਹੀਂ ਬਾਈ ਜੀ, ਠੀਕ ਹੈ ਬਾਈ ਜੀ।
ਹਾਂ, ਪੱਕਾ ਪ੍ਰਮੋਸ਼ਨ ਕਰਾਂਗੇ, ਜਦੋਂ ਉਹਦੇ ਸਪੈਸ਼ਲ ਪ੍ਰਮੋਸ਼ਨ ਹੀ ਕਰਾਂਗੇ ਤੇ ਉਹਦੇ ਐਂ ਵੀਡੀਓ ਨਹੀਂ ਬਣਾਉਂਦੇ। ਤੇ ਸਾਰੇ ਵੀਡੀਓ ਦੇਖਣ ਵਾਲੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਨਾਲ।